ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, mukatsar sahib ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਣ ਡਈ ਹੈ। ਉਸ ਵੀਡੀਓ ਦੇ ਵਿੱਚ ਇੱਕ ਸਿੱਖ ਨੌਜਵਾਨ ਜਿਹੜਾ ਕਿ ਆਪਣੀ ਕਾਰ ਦੇ ਉੱਪਰ ਸਵਾਰ ਹੋ ਕੇ ਜਾ ਰਿਹਾ ਹੈ, ਉਹਦੀ ਕਾਰ ਨੂੰ ਰੋਕਿਆ ਜਾਂਦਾ ਹੈਗਾ ਜਾਂ ਉਹਨੇ ਕਾਰ ਰੁਕੀ ਹੋਈ ਹੈ, ਜੋ ਵੀਡੀਓ 'ਚ ਨਜ਼ਰ ਆਉਣ ਡਿਆ ਹੈਗਾ। ਉੱਥੇ ਸ਼ਿਵ sena ਦੇ ਆਗੂ ਜਿਹੜੇ ਕਿ ਪਹਿਲਾਂ ਤੋਂ ਮੌਜੂਦ ਹੈਗੇ ਆ, ਉਹਨਾਂ ਨੇ ਧਰਨਾ ਲਾਇਆ ਹੋਇਆ। ਸ਼ਿਵ sena ਪੰਜਾਬ ਦਾ ਪ੍ਰਧਾਨ rajesh garg, ਉਹਦੀ ਅਗਵਾਈ ਦੇ ਵਿੱਚ, ਔਰ ਉੱਥੇ ਹੋਰ ਇਹਨਾਂ ਦੀ shiv sena ਦੇ ਵਰਕਰ ਹੋਣਗੇ, ਉਹ ਸਾਰੇ ਜਾਣੇ ਇਕੱਠੇ ਹੋ ਕੇ ਉਸ ਨੌਜਵਾਨ ਦੇ ਪਿੱਛੇ ਪੈ ਜਾਂਦੇ ਹੈਗੇ ਆ। ਗੱਡੀ ਦੇ ਵਿੱਚ ਹੀ ਪਹਿਲਾਂ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਗੱਡੀ ਚੋਂ ਬਾਹਰ ਧੂ ਲਿਆ ਜਾਂਦਾ, ਫਿਰ ਕੁੱਟਮਾਰ ਕੀਤੀ ਜਾਂਦੀ ਹੈ। ਉਸ ਨੌਜਵਾਨ ਦੀ ਪੱਗ ਵੀ ਲਾਹੁਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਸ ਨੌਜਵਾਨ ਦੀ ਟੀ-ਸ਼ਰਟ ਜਿਹੜੀ ਉਹਨੇ ਪਹਿਨੀ ਹੋਈ ਹੈ, ਟੀ-ਸ਼ਰਟ ਤੱਕ ਨੂੰ ਵੀ ਪਾੜ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਇਹ ਵੀਡੀਓ ਵਾਇਰਲ ਹੋਣ ਡਈ ਹੈ। ਇਹ ਤੇ ਹੋ ਗਈ ਇੱਕ ਬਿਲਕੁਲ ਸਾਹਮਣੇ ਘਟਨਾ ਜਾਂ ਇੱਕ ਖਬਰ ਜਿਹੜੇ ਕਿ ਤੁਹਾਨੂੰ ਵੱਖ-ਵੱਖ ਨਿਊਜ਼ ਚੈਨਲਾਂ ਤੋਂ, ਤੁਹਾਨੂੰ ਵੱਖ-ਵੱਖ ਮਾਧਿਅਮਾਂ ਤੋਂ ਪਤਾ ਲੱਗਦੀ ਹੋਊਗੀ, ਜਾਂ ਜਿਹੜੀ ਵੀਡੀਓ ਵਾਇਰਲ ਹੋਣ ਡਈ ਹੈ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣਾਂ ਨੇ ਉਹ ਦੇਖੀ ਹੋਊਗੀ ਤੇ ਬਹੁਤ ਸਾਰੇ ਸੱਜਣਾਂ ਨੂੰ ਸ਼ੇਅਰ ਵੀ ਕੀਤਾ ਹੋਊਗਾ। ਪਰ ਇਹਦੇ ਪਿੱਛੇ ਇੱਕ ਖਾਸ ਗੱਲ ਖਲੋਤੀ ਹੈ, ਉਧਰਲੇ ਪਾਸੇ ਨੂੰ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਅਕਸਰ ਲੋਕ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਫਲਾਨੇ ਢਮਕਾਨੇ ਵੱਲੋਂ ਕੀਤੀ ਜਾ ਰਹੀ ਹੈ। ਮੈਂ ਇਹ ਗੱਲ ਅਕਸਰ ਕਰਦਾ ਹੁੰਦਾ ਕਿ ਇੱਦਾਂ ਦੀ ਗੱਲ ਕੋਈ ਨਹੀਂ ਹੈਗੀ। ਪੰਜਾਬ ਦਾ ਮਾਹੌਲ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਖਰਾਬ ਹੈ। ਇੱਕ ਹੁੰਦੀ ਹੈ ਸ਼ਾਂਤੀ, ਇੱਕ ਹੁੰਦੀ ਹੈ ਕਬਰਸਤਾਨ ਵਰਗੀ ਸ਼ਾਂਤੀ। ਇੱਥੇ ਕਬਰਸਤਾਨ ਵਰਗੀ ਸ਼ਾਂਤੀ ਹੈ। ਸੋ ਕਬਰਸਤਾਨ ਵਰਗੀ ਜਦੋਂ ਸ਼ਾਂਤੀ ਹੋਵੇ ਤਾਂ ਉਹਨੂੰ ਸ਼ਾਂਤੀ ਨਹੀਂ ਕਿਹਾ ਜਾਂਦਾ ਹੈਗਾ। ਜਿਹੜਾ ਉਹ ਸੰਨਾਟਾ ਹੁੰਦਾ ਹੈ, ਉਹਦੇ ਪਿੱਛੇ ਬਹੁਤ ਕੁਝ ਲੁਕਿਆ ਹੋਇਆ ਹੁੰਦਾ ਹੈ। ਇੱਥੇ ਪੰਜਾਬ ਦੀ ਧਰਤੀ ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਅੱਗਾਂ ਦੇ ਭਾਂਬੜ ਪਹਿਲਾਂ ਤੋਂ ਹੀ ਮਚੇ ਪਏ ਹੈ। ਕਦੀ ਉਹ ਜਰਾ ਕੁ ਉੱਚੇ ਹੋ ਜਾਂਦੇ ਆ ਭਾਂਬੜ, ਕਦੀ ਜਰਾ ਕੁ ਠੰਡੇ ਪੈ ਜਾਂਦੇ ਆ, ਕਦੀ ਐਂ ਲੱਗਦਾ ਕਿ ਰਾਖ ਦੀ ਢੇਰੀ ਹੈ, ਪਰ ਉਹ ਅੰਦਰ ਬਹੁਤ ਕੁਝ ਸੁਲਗ ਰਿਹਾ ਹੁੰਦਾ। ਬਸ ਜਦੋਂ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਔਰ ਉਸ ਘਟਨਾ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਹੁੰਦੇ ਆ, ਉਹ ਸਿਰਫ ਤੇ ਸਿਰਫ ਉਹਦੇ ਤੇ ਘਿਓ ਪਾਉਣ ਦਾ ਕੰਮ ਕਰਨ ਡਏ ਹੁੰਦੇ ਆ। ਉਸ ਅੱਗ ਦੇ ਕੋਲਿਆਂ ਦੇ ਉੱਪਰ ਜਿਹੜੇ ਕਿ ਮਚ ਰਹੇ ਆ ਜਾਂ ਜਿਹਦੇ ਉੱਪਰ ਸੁਆਹ ਦੀ ਢੇਰੀ ਜੰਮ ਚੁੱਕੀ ਹੈ, ਉਹ ਹੋਰ ਘਿਓ ਪਾ ਕੇ ਉਹਨੂੰ ਮਘਾਉਣ ਦਾ ਯਤਨ ਕਰਨ ਡਏ ਹੁੰਦੇ ਆ ਵੀ ਅੱਗ ਦੇ ਭਾਂਬੜ ਚੰਗੀ ਤਰ੍ਹਾਂ ਜਰਾ ਮੱਚ ਜਾਣ। ਹੁਣ ਜਿਹੜੀ ਅੱਜ ਇਹ ਘਟਨਾ ਵਾਪਰੀ ਹੈ, ਇਹ ਪੰਜਾਬ ਦੇ ਮਾਹੌਲ ਨੂੰ ਹੋਰ ਜ਼ਿਆਦਾ ਵਿਗਾੜਨ ਦਾ ਕਾਰਨ ਬਣ ਸਕਦੀ ਸੀ ਜਾਂ ਆਉਂਦੇ ਸਮੇਂ 'ਚ ਵੀ ਬਣ ਸਕਦੀ ਹੈ, ਜੇ ਸਮਾਂ ਰਹਿੰਦਿਆਂ ਇਹਨਾਂ ਲੋਕਾਂ ਨੂੰ ਨੱਥ ਨਾ ਪਾਈ ਗਈ ਤਾਂ। ਹਾਲਾਂਕਿ ਜਿਹੜਾ ਪੰਜਾਬ ਦੀ ਸ਼ਿਵ sena ਦਾ ਪ੍ਰਧਾਨ ਹੈਗਾ rajesh garg, ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਵੀ ਔਰ ਉੱਥੇ ਵੀ ਉਹ ਆਪਣੀ ਸਫਾਈ ਵਿੱਚ ਇਹ ਗੱਲ ਕਰ ਰਿਹਾ ਹੈ, ਕਹਿੰਦਾ ਕਿ ਨੌਜਵਾਨ ਨੇ ਪਹਿਲਾਂ ਵਧੀਕੀ ਕੀਤੀ ਹੈ। ਨੌਜਵਾਨ ਨੇ ਕਹਿੰਦੇ ਸਾਨੂੰ ਕੁਛ ਗੱਲਾਂ ਇੱਦਾਂ ਦੀਆਂ ਬੋਲੀਆਂ ਨੇ ਜਿਹਦੇ ਕਰਕੇ ਸਾਡੇ ਨਾਲ ਜਿਹੜੇ ਖਲੋਤੇ ਸਾਡੇ ਬੰਦੇ ਸੀਗੇ ਉਹਨਾਂ ਨੂੰ ਗੁੱਸਾ ਆ ਗਿਆ। ਇਸ ਕਰਕੇ ਫਿਰ ਉਹਨੇ ਕਿਸੇ ਚੈਨਲ ਦੇ ਉੱਪਰ ਇੰਟਰਵਿਊ ਕਰਨ ਡਿਆ ਹੈਗਾ, ਪੱਤਰਕਾਰ ਸਵਾਲ ਕਰਦਾ ਤੇ ਉਹ ਜਵਾਬ ਦੇਈ ਜਾਣ ਅੱਗੋਂ, ਕਹਿੰਦਾ ਫਿਰ ਜੇ ਐ ਕਰਨੀ ਤੇ ਫਿਰ ਕਹਿੰਦਾ ਫਿਰ ਕੁੱਟਮਾਰ ਤੇ ਫਿਰ ਹੋਣੀ ਸੀ। ਇੱਦਾਂ ਦੀ ਗੱਲ ਤੱਕ ਵੀ ਉਹ ਕਰਦਾ ਹੈਗਾ। ਹਾਲਾਂਕਿ ਜਿਹੜੀ ਵੀਡੀਓ ਵਾਇਰਲ ਹੋਣ ਡਈ ਆ ਉਹਦੇ ਵਿੱਚ ਬੜੇ ਬਿਲਕੁਲ ਸਾਫ਼ ਦੇਖਿਆ ਜਾ ਸਕਦਾ, ਸਾਰਾ ਕੁਝ ਉਹਦੇ ਵਿੱਚ ਸਾਫ਼ ਸੁਣਿਆ ਜਾ ਸਕਦਾ। ਉਸ ਕਾਰ ਦੇ ਵਿੱਚ ਸਵਾਰ ਨੌਜਵਾਨ ਨੇ, ਜੇ ਆਪਾਂ ਇਹ ਵੀ ਮੰਨ ਲਈਏ ਕਿ ਵੱਧ ਤੋਂ ਵੱਧ ਕੀਤਾ ਜਾਂ ਬੋਲਿਆ ਵੀ ਕੀ ਹੋਊਗਾ, ਉਹ ਇਹ ਗੱਲ ਕਹਿ ਰਿਹਾ ਹੈਗਾ ਕਿ ਕਹਿੰਦਾ ਉਹ ਸਾਨੂੰ ਇਹ ਕਹਿ ਰਿਹਾ ਸੀਗਾ ਕਿ ਤੁਸੀਂ ਕਾਹਦੇ ਪ੍ਰਧਾਨ ਜੋ, ਤੁਸੀਂ ਧਰਨਾ ਲਾ ਕੇ ਬੈਠੇ ਆ, ਤੁਸੀਂ ਇਹ ਆ ਉਹ ਆ। ਸੋ ਹੋ ਸਕਦਾ ਕਈ ਵਾਰ ਕੋਈ ਬੰਦਾ ਕਿਧਰੇ ਜਾ ਰਿਹਾ ਹੁੰਦਾ ਤਾਂ ਉਸ ਵੇਲੇ ਉਹਨੂੰ ਕੋਈ ਜ਼ਰੂਰੀ ਕੰਮ ਹੋਵੇ, ਜਿਵੇਂ ਉਸ ਨੌਜਵਾਨ ਨੇ ਕਿਹਾ ਵੀ ਹੈਗਾ ਘਰ ਦੇ ਵਿੱਚ ਕੋਈ ਮਰੀਜ਼ ਸੀਗਾ, ਮੈਂ ਮਰੀਜ਼ ਨੂੰ ਲੈ ਕੇ ਹਸਪੀਟਲ ਪੁੱਜਦਾ ਕਰਨਾ ਸੀਗਾ। ਉਸ ਵੇਲੇ ਉਹ ਕਈ ਵਾਰ ਇੱਦਾਂ ਦੀ ਗੱਲ ਕਹਿ ਵੀ ਦਿੰਦਾ ਹੈਗਾ, ਪਰ ਇਹਨਾਂ ਦੇ ਮੁਤਾਬਕ ਜੇ ਮੰਨ ਵੀ ਲਿਆ ਜਾਵੇ ਤਾਂ ਫਿਰ ਉਹਨੂੰ ਗੱਡੀ ਵਿੱਚੋਂ ਧੂਹ ਕੇ ਕੁੱਟਮਾਰ ਕਰਨੀ, ਟੀ-ਸ਼ਰਟ ਤੱਕ ਪਾੜ ਦੇਣੀ ਔਰ ਉਹਨੂੰ ਉਹਦੀ ਦਸਤਾਰ ਤੱਕ ਉਤਾਰਨ ਤੱਕ ਜਾਣਾ ਹੈਗਾ। ਮੈਨੂੰ ਲੱਗਦਾ ਕਿ ਇਹ ਤਾਂ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਹੁਣ ਇਹ ਜਿਹੜੀ ਘਟਨਾ ਆ, ਇਹਨੂੰ ਸਿਰਫ ਇੱਥੇ ਕੁ ਰੱਖ ਕੇ ਹੀ ਵੇਖਣ ਦੀ ਜ਼ਰੂਰਤ ਨਹੀਂ ਹੈਗੀ ਕਿ ਇੰਨੀ ਕੁ ਘਟਨਾ ਆ ਤੇ ਚਲੋ ਗੱਲ ਗਈ ਹੀ ਹੋ ਗਈ ਹੈ। ਮੈਂ ਤੁਹਾਨੂੰ ਹਕੀਕਤ ਦੱਸਣ ਲੱਗਾ ਹੈਗਾ ਜਿਹੜੀ ਕਿ ਤਲਕ ਸੱਚਾਈ ਹੈ ਔਰ ਕੰਧ ਦੇ ਉੱਪਰ ਲਿਖਿਆ ਹੋਇਆ ਇੱਕ ਨੰਗਾ ਚਿੱਟਾ ਸੱਚ ਵਾ, ਤਾਂ ਤੁਹਾਨੂੰ ਉਹ ਸੱਚ ਜ਼ਰੂਰ ਪੜ੍ਹਨਾ ਪਊਗਾ। ਮੈਂ ਤੁਹਾਨੂੰ ਉਹ ਸੱਚ ਪੜ੍ਹ ਕੇ ਸੁਣਾਉਣਾ, ਇਹਦੇ ਪਿੱਛੇ ਦੀ ਹਕੀਕਤ, ਇਹ ਲੋਕ ਕੌਣ ਹੈਗੇ ਆ ਜਿਨ੍ਹਾਂ ਨੇ ਉੱਥੇ ਧਰਨਾ ਲਾਇਆ ਹੋਇਆ ਸੀਗਾ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਧਰਤੀ ਦੇ ਉੱਪਰ ਹੀ ਨਹੀਂ, ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਜਿੱਥੇ ਜਿੱਥੇ ਵੀ ਇੱਕ ਸਿੱਖ ਬੈਠਾ, ਜਦੋਂ ਜੂਨ ਮਹੀਨਾ ਆਉਂਦਾ ਤਾਂ ਜੂਨ 1984 ਵਾਲੇ ਜ਼ਖਮ ਇੱਕ ਵਾਰ ਫਿਰ ਹਰੇ ਹੋ ਜਾਂਦੇ ਆ। ਵੈਸੇ ਤਾਂ ਉਹ ਜ਼ਖਮ ਹਮੇਸ਼ਾ ਹੀ ਸਿੱਖਾਂ ਦੇ ਜ਼ਿਹਨ ਦੇ ਵਿੱਚ, ਸਿੱਖਾਂ ਦੇ ਦਿਲ ਦੇ ਉੱਪਰ ਪਏ ਹੋਏ ਆ, ਪਰ ਜਦੋਂ ਖਾਸ ਕਰਕੇ ਜੂਨ ਦਾ ਪਹਿਲਾ ਹਫ਼ਤਾ ਚੜ੍ਹਦਾ ਤੇ ਸਿੱਖਾਂ ਦੇ ਅੰਦਰ ਦੁਬਾਰਾ ਫਿਰ ਇੱਕ ਵਾਰੀ ਉਹ ਸਾਰਾ ਕੁਝ ਧਿਆਨ ਉੱਧਰ ਚੱਲ ਜਾਂਦਾ ਹੈਗਾ ਕਿ ਅਕਾਲ ਤਖਤ ਸਾਹਿਬ ਨੂੰ ਕਿਵੇਂ ਉਸ ਵੇਲੇ ਦੀ ਹਕੂਮਤ ਨੇ ਢਹਿ ਢੇਰੀ ਕੀਤਾ ਸੀਗਾ। ਔਰ ਉਸ ਵੇਲੇ ਉਹਨਾਂ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਜੇ ਕੋਈ ਇੱਦਾਂ ਦੇ ਪੋਸਟਰ ਜਾਰੀ ਕਰੇ ਜਿਨ੍ਹਾਂ ਪੋਸਟਰਾਂ ਦੇ ਉੱਪਰ ਇਹ ਲਿਖਿਆ ਹੋਵੇ, 6 ਜੂਨ ਤੋਂ ਪਹਿਲਾਂ ਹੀ ਪੋਸਟਰ ਜਾਰੀ ਕਰ ਦੇਣ ਕਿ ਅਸੀਂ 6 ਜੂਨ ਨੂੰ ਇੱਕ ਮਾਰਚ ਕੱਢਾਂਗੇ ਔਰ ਉਸ ਮਾਰਚ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿਆਂਗੇ। ਕਿਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿਆਂਗੇ ਭਲਾ? ਇਹ ਉਹ ਲੋਕ ਆ ਜਿਨ੍ਹਾਂ ਨੇ ਅੱਜ ਇੱਕ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈਗੀ। ਮੈਂ ਤੁਹਾਨੂੰ ਦੱਸਦਾ ਕੌਣ ਹੈਗੇ ਆ ਇਹ ਸ਼ਿਵ ਸੈਨਾ ਵਾਲੇ ਔਰ ਇਹਨਾਂ ਦੀਆਂ ਹਰਕਤਾਂ, ਕਿਉਂਕਿ ਜੇ ਇਕੱਲੀ ਅੱਜ ਦੀ ਘਟਨਾ ਦਾ ਆਪਾਂ ਲੇਖਾ ਜੋਖਾ ਕਰਾਂਗੇ, ਕੇਵਲ ਉਹਦੇ ਬਾਰੇ ਚਰਚਾ ਕਰਾਂਗੇ, ਤਾਂ ਫੇਰ ਐਉਂ ਲੱਗ ਸਕਦਾ, ਫੇਰ ਐਉਂ ਲੱਗ ਸਕਦਾ ਵੀ ਕੋਈ ਨਹੀਂ, ਰਾਹ ਬਾਟੇ ਜਾਂਦੇ ਆ, ਕਈ ਵਾਰ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਭਈ ਇਹਨੂੰ ਬਹੁਤ ਜ਼ਿਆਦਾ ਤੂਲ ਦੇਣ ਦੀ ਜ਼ਰੂਰਤ ਨਹੀਂ ਹੈ। ਪਰ ਮੈਂ ਮਾਨਸਿਕਤਾ ਦੀ ਗੱਲ ਕਰਨ ਲੱਗਾ, ਜਦੋਂ ਆਹ ਸਾਰੀਆਂ ਗੱਲਾਂ ਤੁਸੀਂ ਸੁਣੋਗੇ ਤਾਂ ਫਿਰ ਤੁਸੀਂ ਸਮਝੋਗੇ ਕਿ ਕੌਣ ਲੋਕ ਇਹ ਹੈਗੇ ਆ ਔਰ ਇਹਨਾਂ ਦੇ ਅੰਦਰ ਸਿੱਖਾਂ ਦੇ ਪ੍ਰਤੀ ਚੱਲਦਾ ਕੀ ਪਿਆ ਹੈਗਾ। ਆਓ ਤੁਹਾਡਾ ਮੈਂ ਧਿਆਨ ਥੋੜ੍ਹਾ ਜਿਹਾ ਪਿੱਛੇ ਲੈ ਜਾਂਦਾ। 6 ਜੂਨ ਤੋਂ ਪਹਿਲਾਂ ਇਹਨਾਂ ਨੇ ਪੋਸਟਰ ਜਾਰੀ ਕੀਤਾ, ਉੱਤੇ ਬਾਕਾਇਦਾ ਇਹਨਾਂ ਨੇ ਲਿਖਿਆ ਭਈ ਆਪਾਂ 6 ਜੂਨ ਨੂੰ ਇੱਕ ਮਾਰਚ ਕੱਢਾਂਗੇ ਸ਼ਹੀਦਾਂ ਦੀ ਯਾਦ ਦੇ ਵਿੱਚ। ਕਿਹੜੇ ਸ਼ਹੀਦ ਭਲਾ? ਇਹਨਾਂ ਦੇ ਮੁਤਾਬਕ ਇੰਦਰਾ ਗਾਂਧੀ ਸ਼ਹੀਦ ਹੈ, ਉਹਦੀ ਫੋਟੋ ਲਾਈ ਹੋਈ ਸੀਗੀ, ਨਾਲ KPS Gill ਦੀ ਫੋਟੋ ਹੈ, ਨਾਲ ਜਨਰਲ ਵੈਦਿਆ ਦੀ ਫੋਟੋ ਹੈ, ਲਾਲਾ ਜਗਤ ਨਾਰਾਇਣ ਪੰਜਾਬ ਕੇਸਰੀ ਅਖਬਾਰ ਵਾਲਾ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ, ਇਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਔਰ ਹੁਣ ਅੱਜ ਕਿਹੜਾ ਸਿੱਖ ਇਸ ਗੱਲ ਨੂੰ ਨਹੀਂ ਜਾਣਦਾ ਜਾਂ ਕਿਹੜਾ ਪੰਜਾਬੀ ਜਾਂ ਕਿਹੜਾ ਬੰਦਾ ਨਹੀਂ ਜਾਣਦਾ ਹੈਗਾ ਵੀ ਇਹ ਸਾਰੇ ਲੋਕ ਕੌਣ ਸੀਗੇ, ਸਿੱਖਾਂ ਦੇ ਮਨਾਂ ਦੇ ਵਿੱਚ ਇਹਨਾਂ ਦੇ ਪ੍ਰਤੀ ਕੀ ਰਾਏ ਬਣੀ ਹੋਈ ਹੈ, ਸਿੱਖਾਂ ਦਾ ਇਹਨਾਂ ਸਾਰਿਆਂ ਨੇ ਮਿਲ ਜੁਲ ਕੇ ਕਿਵੇਂ ਘਾਣ ਕੀਤਾ ਹੈਗਾ, ਕਿਵੇਂ ਫੇਕ ਐਨਕਾਊਂਟਰਾਂ ਦਾ ਦੌਰ ਚੱਲਿਆ, ਕਿਵੇਂ ਸਾਰਾ ਕੁਝ ਚੱਲਿਆ, ਆਪਾਂ ਸਾਰੇ ਜਣੇ ਸਾਰੀਆਂ ਚੀਜ਼ਾਂ ਨੂੰ ਜਾਣਦੇ ਹੀ ਹਾਂ।
ਔਰ ਜਿਨ੍ਹਾਂ ਦੀ ਬਦੌਲਤ ਫਿਰ ਫੇਕ ਐਨਕਾਊਂਟਰ ਰੁਕੇ ਸੀਗੇ, ਉਹ ਅੱਜ ਵੀ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਵਿੱਚ ਬੰਦ ਨੇ ਔਰ ਬਕਾਇਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਹੋਈ ਆ। ਉਹ ਕਹਿੰਦੇ ਕਿ ਹਾਂ, ਅਸੀਂ ਇਹ ਸਾਰਾ ਕੁਝ ਕੀਤਾ ਔਰ ਉਹ ਦੱਸਦੇ ਆ, ਕਹਿੰਦੇ ਕਿ ਅਸੀਂ ਇਸ ਕਰਕੇ ਕੀਤਾ। ਬਕਾਇਦਾ ਉਹ ਸਾਰਾ ਕੁਝ ਦੱਸਦੇ ਵੀ ਆ, ਸਾਰਾ ਕੁਝ ਸਾਹਮਣੇ ਆ। ਔਰ ਤੁਸੀਂ ਦੇਖੋ, ਇੱਥੋਂ ਦੀਆਂ ਅਦਾਲਤਾਂ ਦੇ ਵਿੱਚ ਵੀ ਸਾਬਤ ਹੋ ਚੁੱਕਾ। ਥੋੜ੍ਹਾ ਜਿਹਾ ਧਿਆਨ ਮੰਗਦੀ ਹੈ ਗੱਲ, ਸ਼ੇਅਰ ਜ਼ਰੂਰ ਕਰ ਦਿਓ, ਧਿਆਨ ਦੇ ਨਾਲ ਸੁਣਿਓ ਜ਼ਰੂਰ। ਕੱਲੀ ਖਬਰ ਨਹੀਂ ਹੈ। ਕਈ ਵਾਰ ਸੱਜਣ ਕਹਿੰਦੇ ਕਿ ਕੱਲੀ ਖਬਰ ਤਾਂ ਬਸ ਐਵੇਂ ਇੱਕ ਅੱਧੇ ਮਿੰਟ ਦੀ ਗੱਲ ਹੈਗੀ, ਹੋਰ ਗੱਲਾਂ। ਮੇਰਾ ਮਕਸਦ ਕੇਵਲ ਖਬਰ ਸੁਣਾਉਣਾ ਨਹੀਂ ਹੈਗਾ। ਖਬਰਾਂ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਸਵੇਰ ਨੂੰ ਅਖਬਾਰਾਂ ਵਿੱਚ ਵੀ ਲੱਗ ਜਾਣਗੀਆਂ, ਤੁਸੀਂ ਉੱਥੋਂ ਵੀ ਪੜ੍ਹ ਲੈਣੀਆਂ। ਪਰ ਆਹ ਜਿਹੜੀਆਂ ਗੱਲਾਂ ਨੇ, ਇਹ ਕਿਸੇ ਨੇ ਨਹੀਂ ਕਰਨੀਆਂ ਹੈਗੀਆਂ। ਇਸ ਕਰਕੇ ਮੈਂ ਕਹਿੰਦਾ ਵੀ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਨ ਦੀ ਔਰ ਸਮਝਣ ਦੀ ਜ਼ਰੂਰਤ ਹੈਗੀ ਆ ਵੀ ਇਹ ਲੋਕ ਕਿਵੇਂ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਹੈਗੇ ਆ ਇਹ ਲੋਕ। ਔਰ ਤੁਸੀਂ ਦੇਖੋ, ਭਾਰਤ ਦੀਆਂ ਅਦਾਲਤਾਂ ਦੇ ਵਿੱਚ ਕੇਸ ਚੱਲੇ ਆ, ਜਿਨ੍ਹਾਂ ਨੂੰ ਇਹ ਸ਼ਹੀਦ ਮੰਨਦੇ ਆ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਮਾਰਚ ਕੱਢਣਾ ਸੀਗਾ 6 ਜੂਨ ਨੂੰ। ਬਾਅਦ ਚ ਭਾਵੇਂ ਕਿ ਪ੍ਰਸ਼ਾਸਨ ਨੇ ਇਹਨਾਂ ਨੂੰ ਆਗਿਆ ਨਹੀਂ ਦਿੱਤੀ, ਰੋਕ ਲਾਤੀ ਗਈ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਨੇ 2 ਮਿੰਟ ਦਾ ਮੌਨ ਧਾਰਨ ਕਰਕੇ ਤੇ ਇੱਦਾਂ ਕਰਕੇ ਇਹਨਾਂ ਨੇ ਆਪਣੀ ਮਨ ਦੀ ਤਸੱਲੀ ਤਸੁੱਲੀ ਇਹਨਾਂ ਨੇ ਕਰ ਲਈ, ਉਹ ਇੱਕ ਅੱਡ ਗੱਲ ਹੈਗੀ ਆ। ਪਰ ਇਹ ਲੋਕ ਜਿਨ੍ਹਾਂ ਨੂੰ ਸ਼ਹੀਦ ਮੰਨਦੇ ਆ, ਉਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਉਹਨਾਂ ਦੇ ਅਗਾਂਹ ਕਹਿਣ ਦੇ ਉੱਪਰ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਪੰਜਾਬ ਦੀ ਇਸ ਧਰਤੀ ਦੇ ਉੱਪਰ, ਘਰਾਂ ਚੋਂ ਨੌਜਵਾਨਾਂ ਨੂੰ ਕੱਢ ਕੱਢ ਕੇ, ਕਈ ਕੇਸਾਂ ਦੇ ਵਿੱਚ ਕਈ ਪੁਲਿਸ ਆਫੀਸਰਸ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ, ਕਿਸੇ ਨੂੰ ਉਮਰ ਕੈਦ, ਕਿਸੇ ਨੂੰ 3 ਸਾਲ, ਕਿਸੇ ਨੂੰ 7 ਸਾਲ ਤੇ ਕਿਸੇ ਨੂੰ ਹੋਰ ਘੱਟ ਜਾਂ ਵਧੇਰੇ ਸਜ਼ਾਵਾਂ ਹੋ ਚੁੱਕੀਆਂ ਨੇ। ਬਹੁਤ ਸਾਰੇ ਹੱਲੇ ਲਾਈਨਾਂ ਵਿੱਚ ਲੱਗੇ ਹੋਏ ਆ, ਉਹਨਾਂ ਦੇ ਕੇਸ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਹੋਏ ਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਇੱਥੋਂ ਦੀਆਂ ਅਦਾਲਤਾਂ ਦੇ ਵਿੱਚ ਤਾਂ ਸਾਬਤ ਵੀ ਹੋ ਚੁੱਕਾ ਹੈਗਾ, ਪਰ ਉਹਦੇ ਬਾਵਜੂਦ ਵੀ ਇਹ ਇਹਨਾਂ ਨੂੰ ਸ਼ਹੀਦ ਮੰਨ ਕੇ ਔਰ ਉਹਨਾਂ ਦੀ ਯਾਦ ਦੇ ਵਿੱਚ ਮਾਰਚ ਕੱਢਦੇ ਆ ਔਰ ਸਿੱਖਾਂ ਨੂੰ ਚਿੜਾਉਂਦੇ ਆ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿਹੜਾ ਜੂਨ ਦਾ ਪਹਿਲਾ ਹਫ਼ਤਾ ਹੁੰਦਾ ਹੈਗਾ, ਸਿੱਖ ਉਸ ਵੇਲੇ ਸਿੱਖਾਂ ਦੇ ਅੰਦਰ ਚੱਲ ਕੀ ਰਿਹਾ ਹੁੰਦਾ ਹੈਗਾ, ਉਸ ਵੇਲੇ ਉਹਨਾਂ ਦੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਥਾਂ, ਉਹਨਾਂ ਨੂੰ ਗਲਵੱਕੜੀ ਪਾਉਣ ਦੀ ਬਜਾਏ ਉਲਟਾ ਉਹਨਾਂ ਨੂੰ ਚਿੜਾਉਣ ਦੇ ਵਾਸਤੇ ਇਦਾਂ ਦੇ ਮਾਰਚ ਇਹਨਾਂ ਵੱਲੋਂ ਅਰੇਂਜ ਕੀਤੇ ਜਾਂਦੇ ਹੈਗੇ ਆ। ਇੱਕ ਤੇ ਇਹ ਗੱਲ ਹੋ ਗਈ ਆ। ਮੈਂ ਗੱਲ ਤਾਂ ਕੀਤੀ ਆ, ਥੋੜ੍ਹਾ ਜਿਹਾ ਕਲੀਅਰ ਹੋ ਗਿਆ ਹੋਊਗਾ ਵੀ ਇਹ ਕੌਣ ਲੋਕ ਹੈਗਾ ਜਿਨ੍ਹਾਂ ਨੇ ਅੱਜ ਉਸ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਇਹਨਾਂ ਲੋਕਾਂ ਦੀ ਮਾਨਸਿਕਤਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਦੇ ਅੰਦਰ ਚੱਲਦਾ ਕੀ ਹੈਗਾ, ਵੀ ਕੌਣ ਲੋਕ ਹੈਗੇ ਆ ਇਹ। ਇਹਨਾਂ ਦੇ ਇੱਕ ਬੰਦਾ ਉੱਥੇ ਖੜਾ ਹੋ ਕੇ ਕਹਿੰਦਾ ਸੀਗਾ ਕਿ ਸ਼ਰਾਰਤੀ ਅਨਸਰ ਉਸ ਸਿੱਖ ਨੌਜਵਾਨ ਨੂੰ। ਆ ਹੁਣ ਮੈਂ ਤੁਹਾਨੂੰ ਜੋ ਦੱਸ ਕੇ ਹਟਿਆ ਇਹਨਾਂ ਦੇ ਬਾਰੇ ਵੀ ਇਹ ਕੌਣ ਲੋਕ ਹੈਗੇ ਆ, ਇਹ ਤੋਂ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਸ਼ਰਾਰਤੀ ਅਨਸਰ ਜਾਂ ਸ਼ਰਾਰਤੀ ਧਿਰ ਅਸਲ ਵਿੱਚ ਹੈ ਕੌਣ ਹੈ। ਉਧਰ ਆ ਜਾਓ, ਹੁਣ ਅੱਗੇ ਆ ਜਾਓ ਜੀ। ਉਹ ਜਿਹੜਾ ਨੌਜਵਾਨ ਹੈਗਾ, ਸਿੱਖ ਨੌਜਵਾਨ ਗੁਰਵਿੰਦਰ ਸਿੰਘ, ਜਿਹੜਾ ਕਿ ਵਾਸੀ ਪਿੰਡ ਚੜ੍ਹੇਵਾਨ, ਉੱਥੇ ਹਸਪੀਟਲ ਸਰਕਾਰੀ ਇਸ ਵੇਲੇ ਉੱਥੇ ਦਾਖਲ ਹੈਗਾ ਆ, ਕਿਉਂਕਿ ਕੁੱਟਮਾਰ ਉਹਦੇ ਨਾਲ ਕੀਤੀ ਹੋਈ ਆ। ਅਗਾਂਹ ਹੁਣ ਜਿਹੜੀ ਕਾਰਵਾਈ ਆ ਪੁਲਿਸ ਦੇ ਵੱਲੋਂ ਹੁੰਦੀ ਆ ਜਾਂ ਨਹੀਂ ਹੁੰਦੀ, ਕਿਹਦੇ ਖਿਲਾਫ ਹੁੰਦੀ ਹੈ, ਉਹ ਹੁਣ ਬਾਅਦ ਚ ਦੇਖਿਆ ਜਾਊਗਾ ਵੀ ਪੁਲਿਸ ਕਿੱਦਾਂ ਦੀ ਕਾਰਵਾਈ ਕਰਦੀ ਹੈ। ਪਰ ਹੈਰਾਨੀ ਵਾਲੀ ਗੱਲ ਹੈਗੀ ਕਿ ਜਦੋਂ ਇਹ ਕੁੱਟਮਾਰ ਹੋ ਰਹੀ ਆ ਔਰ ਉਸ ਵੇਲੇ ਜਿਹੜੇ ਉਹਨਾਂ ਦੇ ਗਨਮੈਨ ਹੈਗੇ ਆ, ਸ਼ਿਵ ਸੈਨਾ ਵਾਲਿਆਂ ਦੇ ਗਨਮੈਨ ਮਿਲੇ ਹੋ ਜੀ ਉਹਨਾਂ ਨੂੰ। ਗਨਮੈਨ ਬਾਰੇ ਵੀ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗੱਲ ਕਰਦਾ ਅੱਗੇ ਜਾ ਕੇ। ਔਰ ਉਹ ਵੀ ਲਾਗੇ ਖੜ੍ਹੇ ਹੈਗੇ ਆ, ਪੁਲਿਸ ਦੀ ਹਾਜ਼ਰੀ ਵਿੱਚ ਸਾਰਾ ਕੁਝ ਹੋਣ ਡਿਆ ਹੈਗਾ। ਮਾਮਲਾ ਕੀ ਸੀਗਾ, ਇਹਨਾਂ ਨੇ ਧਰਨਾ ਉੱਥੇ ਕਿਉਂ ਲਾਇਆ ਹੋਇਆ ਸੀਗਾ? ਜਦੋਂ ਆਹ ਗੱਲ ਤੁਸੀਂ ਦੇਖੋਗੇ ਤਾਂ ਤੁਹਾਡਾ ਧਿਆਨ ਫਿਰ ਜਾਊਗਾ ਵੀ ਸ਼ਰਾਰਤੀ ਅਨਸਰ ਕੌਣ ਹੈਗਾ, ਫਿਰ ਤੁਹਾਨੂੰ ਚੰਗੀ ਤਰ੍ਹਾਂ ਪੱਕਾ ਹੋਣਾ ਸ਼ੁਰੂ ਹੋ ਜਾਊਗਾ।
ਅਸਲ ਵਿੱਚ ਹੋਇਆ ਕੀ ਸੀਗਾ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਇੱਕ ਜ਼ਿਲ੍ਹਾ ਪ੍ਰਧਾਨ ਵਾ, ਜਿੱਦਾਂ rajesh garg ਪੰਜਾਬ ਪ੍ਰਧਾਨ ਹੋ ਗਿਆ ਸ਼ਿਵ sena ਦਾ, ਔਰ ਇੱਦਾਂ ਹੀ ਇਹਨਾਂ ਦਾ ਮੁਕਤਸਰ ਦਾ ਪ੍ਰਧਾਨ ਹੈਗਾ, mukatsar sahib ਦਾ ਪ੍ਰਧਾਨ ਰਵੀ ਕੁਮਾਰ ਆ। ਰਵੀ ਕੁਮਾਰ ਨੇ ਥੋੜ੍ਹੇ ਦਿਨ ਪਹਿਲਾਂ ਇਹ ਗੱਲ ਆਖੀ ਸੀਗੀ, ਬਕਾਇਦਾ ਵੀਡੀਓ ਵਾਇਰਲ ਹੋਈ ਸੀਗੀ ਉਹਦੀ। ਉਹ ਕਹਿੰਦਾ ਕਿ ਸਾਡੇ ਨਾ ਘਰ ਦੇ ਗੇਟ ਦੇ ਉੱਪਰ ਹਮਲਾ ਹੋ ਗਿਆ ਸੀਗਾ, ਕਹਿੰਦਾ 29 ਮਈ ਨੂੰ ਤਿੰਨ ਜਣਿਆਂ ਨੇ ਹਮਲਾ ਕੀਤਾ ਸੀਗਾ ਤੇ ਉਹਨਾਂ ਨੇ 20-25 ਕਹਿੰਦਾ ਕਿਰਪਾਨਾਂ ਕਹਿੰਦਾ ਸਾਡੇ ਗੇਟ 'ਤੇ ਮਾਰੀਆਂ ਤੇ ਮੈਨੂੰ ਕਹਿੰਦਾ ਮੇਰੀ ਜਾਨ ਨੂੰ ਖਤਰਾ ਆ, ਮੈਂ ਤੇ ਘਰੋਂ ਕਹਿੰਦਾ ਨਿਕਲ ਕੇ ਕੰਮ 'ਤੇ ਨਹੀਂ ਜਾਂਦਾ ਹੈਗਾ, ਬਹੁਤ ਬੁਰੇ ਹਾਲਾਤ ਆ, ਕਹਿੰਦਾ ਮੇਰੀ ਜਾਨ ਨੂੰ ਖਤਰਾ ਆ। ਔਰ ਕਹਿੰਦਾ ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ, ਔਰ ਜੇ ਪੁਲਿਸ ਸਾਡੀ ਸੁਣਵਾਈ ਕਹਿੰਦਾ ਨਹੀਂ ਕਰਦੀ ਤਾਂ ਇਸ ਕਰਕੇ ਕਹਿੰਦਾ ਆਪਾਂ ਆਉਂਦੇ ਦਿਨਾਂ ਦੇ ਵਿੱਚ ਧਰਨਾ ਕਹਿੰਦਾ ਪ੍ਰਦਰਸ਼ਨ ਕਰਾਂਗੇ। ਅੱਜ ਤਾਂ ਕਰਕੇ ਇਹਨਾਂ ਨੇ ਧਰਨਾ ਰੱਖਿਆ ਹੋਇਆ ਸੀਗਾ, ਕਿਉਂਕਿ ਉਹ ਐਲਾਨ ਕੀਤਾ ਸੀ ਇਹਨਾਂ ਨੇ, ਕਹਿੰਦੇ ਸਾਡੀ ਪਾਰਟੀ ਦੇ ਸ਼ਿਵ sena ਦੇ ਹੋਰ ਵੀ ਆਗੂ ਆਉਣਗੇ ਨਾਲ ਤੇ ਆਪਾਂ ਕਹਿੰਦਾ ਇਕੱਠੇ ਹੋ ਕੇ ਧਰਨਾ ਮੁਜ਼ਾਹਰਾ ਕਰਾਂਗੇ। ਹੁਣ ਜਿਹੜਾ rajesh garg ਆ ਪੰਜਾਬ ਪ੍ਰਧਾਨ, ਥੋੜ੍ਹਾ ਜਿਹਾ ਤੁਹਾਡਾ ਧਿਆਨ ਹੋਰ ਲੈ ਜਾਂਦਾ। ਤੁਹਾਨੂੰ ਉੱਧਰ ਲੁਧਿਆਣੇ ਵਾਲੇ ਜਿਹੜੇ ਉਹ ਹੈਗੇ ਆ ਸ਼ਿਵ sena ਵਾਲੇ, ਇੱਕ ਉਹ ਕੀ ਨਾਂ ਉਹਦਾ ਮੈਨੂੰ ਭੁੱਲ ਜਾਂਦਾ ਹੈਗਾ ਉਹਦਾ ਨਾਂ, ਅਰੋੜਾ ਕਰਕੇ ਇੱਕ ਆ, ਤੇ ਇੱਕ ਹੋਰ ਹੈਗਾ ਜਿਹਤੇ ਪਿੱਛੇ ਜਿਹੇ ਹਮਲਾ ਹੋਇਆ ਸੀਗਾ ਤੇ ਹਸਪੀਟਲ ਵਿੱਚ ਦਾਖਲ ਹੋਇਆ ਸੀ ਜਾ ਕੇ, ਫਿਰ ਉਹ ਸੱਟਾਂ ਸੁੱਟਾਂ ਵਾਹਵਾ ਲੱਗੀਆਂ ਸੀ ਉਹਦੇ। ਇਹ ਸਾਰੇ ਜਣੇ ਅੱਗ ਲਾਊ ਯੰਤਰ ਹੀ ਆ ਸਾਰੇ ਜਣੇ ਇਹ। ਇਹਨਾਂ ਨੂੰ ਗਨਮੈਨ ਦਿੱਤੇ ਹੋਏ ਆ। ਹਾਲਾਂਕਿ ਬਹੁਤ ਵਾਰ ਇੱਦਾਂ ਦੀ ਗੱਲਬਾਤ ਵੀ ਹੋਈ ਆ ਭਈ ਇਹਨਾਂ ਨੂੰ ਜੈਕਟਾਂ ਦਿੱਤੀਆਂ ਗਈਆਂ ਸੀ ਇੱਕ ਵਾਰ ਪਿੱਛੇ ਜਿਹੇ ਭਈ ਬੁਲਟ ਪ੍ਰੂਫ ਜੈਕਟਾਂ, ਉਦੋਂ ਵੀ ਗੱਲਬਾਤ ਬਹੁਤ ਜ਼ਿਆਦਾ ਇਹ ਹੋਈ ਸੀਗੀ ਭਈ ਇਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਕਹੋ ਵੀ ਤੁਸੀਂ ਆਪਣੀ ਜ਼ੁਬਾਨ ਨੂੰ ਲਗਾਮ ਲਾ ਕੇ ਰੱਖੋ ਤੇ ਤੁਹਾਡੀ ਜਾਨ ਨੂੰ ਭਾਈ ਕੋਈ ਖਤਰਾ ਨਹੀਂ ਹੈਗਾ। ਪਰ ਜੇ ਤੁਸੀਂ ਆਪਣੀ ਜ਼ੁਬਾਨ ਨੂੰ ਲਗਾਮ ਨਹੀਂ ਲਾਉਣੀ ਤੇ ਜੇ ਤੁਸੀਂ ਬੁਲਟ ਪ੍ਰੂਫ ਜੈਕਟਾਂ ਵੀ ਪਾ ਕੇ ਰੱਖਣੀਆਂ ਤਾਂ ਫਿਰ ਤਾਂ ਖਤਰੇ ਵਾਲੀ ਗੱਲ ਹੈਗੀ ਆ। ਸੋ ਮੁੱਖ ਦੀ ਗੱਲ ਇਹ ਹੈ ਕਿ ਜ਼ੁਬਾਨ ਨੂੰ ਲਗਾਮ। ਹੁਣ ਇਹਨਾਂ ਨੂੰ ਗਨਮੈਨ ਕਿਉਂ ਦਿੱਤੇ ਹੋਏ ਆ? ਇਹ ਦੇਸ਼ ਦੀ ਕਿਹੜੀ ਸੇਵਾ ਇਹੋ ਜਿਹੀ ਕਰਦੇ ਪਏ ਆ ਵੀ ਜਿਹਦੇ ਕਰਕੇ ਵੀ ਸਮਾਜ ਨੂੰ ਜਾਂ ਦੇਸ਼ ਨੂੰ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ, ਭਲਾ ਪੁੱਜਦਾ ਪਿਆ। ਅੱਛਾ, ਤੁਸੀਂ ਫਿਰ ਹੈਰਾਨ ਹੋਵੋਗੇ, ਤੁਸੀਂ ਧਿਆਨ ਨਾਲ ਵੇਖਿਓ ਕਿਤੇ, ਇਹ ਜਿੰਨੇ ਜਣੇ ਵੀ ਹੈਗੇ ਆ ਇਹ ਪੰਜਾਬ ਦੇ ਵਿੱਚ ਸ਼ਿਵ sena ਦੇ ਆਗੂ ਤਕਰੀਬਨ ਜ਼ਿਆਦਾਤਰ ਕਿ ਮੈਂ ਵੈਸੇ ਕੋਈ ਦੇਖਿਆ ਨਹੀਂ, ਮੈਂ ਕਈ ਵਾਰ ਕਿਹਾ ਵੀ ਹੈਗਾ ਕਿ ਜੇ ਕੋਈ ਖਰਾ ਕੋਈ ਕਾਰਜ ਕਰਦਾ ਹੈਗਾ ਤੇ ਉਹ ਕਿਰਪਾ ਕਰਕੇ ਸਾਨੂੰ ਵੀ ਜ਼ਰੂਰ ਦੱਸਿਓ। ਕਈ ਵਾਰ ਇਹ ਗੱਲ ਕਹਿੰਦੇ ਆ ਇੱਦਾਂ ਦੀ, ਮੈਂ ਕਈਆਂ ਨਾਲ ਪਹਿਲਾਂ ਇੰਟਰਵਿਊ ਕਰਦਾ, ਹੁਣ ਨਹੀਂ ਮੈਂ ਕਰਦਾ ਹੈਗਾ। ਮੈਨੂੰ ਪਤਾ ਇੰਟਰਵਿਊ ਵੀ ਕਈ ਵਾਰ ਜਾਣ ਕੇ ਕਰਵਾਉਂਦੇ ਹੁੰਦੇ ਸੀਗੇ ਉਹ, ਇਸ ਕਰਕੇ ਕਰਵਾਉਂਦੇ ਆ ਭਈ ਸਾਡੇ ਨਾਲ ਕੋਈ ਪੱਤਰਕਾਰ ਇੰਟਰਵਿਊ ਕਰੇ ਔਰ ਫਿਰ ਸਾਨੂੰ ਸਵਾਲ ਪੁੱਛੇ ਜਾਣ ਕਿ ਸਾਡੇ ਤੋਂ ਸਵਾਲਾਂ ਦੇ ਜਵਾਬ ਤਾਂ ਹੋਣੇ ਨਹੀਂ ਹੈਗੇ, ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਸਿੱਖਾਂ ਨੂੰ ਮਾੜਾ ਚੰਗਾ ਬੋਲਣਾ, ਸਿੱਖਾਂ ਦੇ ਜਿਹੜੇ ਜਰਨੈਲ ਹੋਏ ਆ, ਯੋਧੇ ਹੋਏ ਆ, ਜਿਨ੍ਹਾਂ ਦੇ ਉੱਪਰ ਸਿੱਖ ਕੌਮ ਨੂੰ ਮਾਣ ਹੈ, ਅਸੀਂ ਉਹਨਾਂ ਦੇ ਬਰਖਲਾਫ ਬੋਲਣਾ ਆ। ਜਦੋਂ ਉਹਨਾਂ ਦੇ ਖਿਲਾਫ ਬੋਲਣਾ ਥੱਲੇ ਸਾਨੂੰ ਕਮੈਂਟਾਂ ਦੇ ਵਿੱਚ ਕਈਆਂ ਨੇ ਸਾਨੂੰ ਧਮਕਾਉਣਾ ਹੈਗਾ, ਕਈਆਂ ਨੇ ਸਾਨੂੰ ਗਾਲਾਂ ਕੱਢਣੀਆਂ ਔਰ ਕਈਆਂ ਨੇ ਸਾਨੂੰ ਧਮਕਾਉਣਾ ਤੇ ਕਈਆਂ ਨੇ ਸਾਨੂੰ ਫਿਰ ਗਾਲਾਂ ਕੱਢਣੀਆਂ, ਤੇ ਅਸੀਂ ਫਿਰ ਉਹ ਕਮੈਂਟਸ ਇਕੱਠੇ ਕਰਕੇ ਫਿਰ ਪ੍ਰਸ਼ਾਸਨ ਦੇ ਕੋਲ ਜਾਣਾ ਵੀ ਆਹ ਦੇਖੋ ਜੀ ਸਾਡੀ ਜਾਨ ਨੂੰ ਖਤਰਾ ਹੈ ਤੇ ਸਾਨੂੰ ਗਨਮੈਨ ਮੁਹੱਈਆ ਕਰਵਾ ਦਿੱਤੇ ਜਾਣ, ਜਾਂ ਫਿਰ ਜਿਹੜੇ ਪਹਿਲਾਂ ਤੋਂ ਇਹਨਾਂ ਦੇ ਕੋਲ ਜੇ ਸਿਕਿਉਰਿਟੀ ਹੈਗੀ ਆ ਤਾਂ ਸਾਡੀ ਸਿਕਿਉਰਿਟੀ ਨੂੰ ਬਹਾਲ ਰੱਖਿਆ ਜਾਵੇ। ਇਸ ਕਰਕੇ ਆ ਸਾਰਾ ਕੁਝ ਕਰਦੇ ਆ। ਔਰ 6 ਜੂਨ ਹੋ ਗਈ, ਜਾਂ ਇਸ ਤੋਂ ਇਲਾਵਾ ਹੋਰ ਖਾਸ-ਖਾਸ ਦਿਨ, ਖਾਸ ਕਰਕੇ ਜਿਹੜੇ ਦਿਨ ਸਿੱਖਾਂ ਨੇ ਮਨਾਉਣੇ ਹੁੰਦੇ ਆ, ਉਹਨਾਂ ਉਹਨਾਂ ਦਿਨਾਂ ਦੇ ਉੱਪਰ ਹੀ ਇਹਨਾਂ ਨੇ ਘਰਾਂ ਚੋਂ ਬਾਹਰ ਨਿਕਲ ਕੇ ਤੇ ਇਸ ਕਿਸਮ ਦੀਆਂ ਹਰਕਤਾਂ ਕਰਨੀਆਂ ਹੁੰਦੀਆਂ ਨੇ। ਅੱਗੇ ਪਿੱਛੇ ਇਹਨਾਂ ਦਾ ਇਸ ਮੁਲਕ ਦੀ ਸੇਵਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਇੱਕ ਪਿੱਛੇ ਜਿਹਾ ਆਖਣ ਡਿਆ ਸੀਗਾ, ਜਦੋਂ ਕਹਿੰਦੇ ਜੀ ਪਾਕਿਸਤਾਨ ਦੇ ਨਾਲ ਜੰਗ ਲੱਗ ਗਈ ਆ, ਉਹ ਕਹਿੰਦਾ ਜੀ ਮੇਰੇ ਨਾਲ ਫਲਾਨਾ ਬਰੂਦ ਬੰਨ੍ਹ ਦਿਓ ਤੇ ਮੈਂ ਪਾਕਿਸਤਾਨ ਜਾਊਂਗਾ। ਉਹ ਸਿਮਰਨ ਸਿੰਘ ਮਾਨ ਹੁਣੀ ਵੀ ਕਹਿੰਦੇ, ਉਹ ਕਹਿੰਦੇ ਉਹਨੂੰ ਭੇਜੋ, ਕਹਿੰਦੇ ਅਸੀਂ ਦੁੱਧ ਦੱਧ ਕਹਿੰਦੇ ਪਿਆ ਕੇ ਭੇਜਾਂਗੇ। ਸੋ ਇਸ ਕਿਸਮ ਦੀਆਂ ਇਹ ਹਰਕਤਾਂ ਕਰਦੇ ਹੈਗੇ। ਦੇਸ਼ ਦੀ ਖਾਤਰ ਜੂਝਣ ਦਾ ਜਿਹਨਾਂ ਦੇ ਅੰਦਰ ਚਾਅ ਹੁੰਦਾ ਹੈਗਾ ਜਾਂ ਕਿਸੇ ਕੌਮ ਦੀ ਖਾਤਰ ਚਾਅ ਹੁੰਦਾ, ਸਮਾਜ ਦੀ ਖਾਤਰ ਕੋਈ ਚਾਅ ਹੁੰਦਾ ਹੈਗਾ, ਉਹ ਇੱਦਾਂ ਕਿਸੇ ਨੂੰ ਦੱਸ ਪੁੱਛ ਕੇ ਵੀਡੀਓ ਬਣਾ ਬਣਾ ਕੇ ਥੋੜ੍ਹੀ ਇੱਦਾਂ ਕਰਨ ਦੇ ਹੁੰਦੇ ਆ। ਉਹ ਤੇ ਆਪਦਾ ਚਾਅ ਉਹ ਤੇ ਕਰ ਦਿੰਦੇ ਹੁੰਦੇ ਆ। ਜਿਹਨਾਂ ਨੂੰ ਜਿਹੜੇ ਰਾਸ਼ਟਰਵਾਦੀ ਵੀ ਆ, ਜਿਨ੍ਹਾਂ ਦੇ ਉੱਪਰ ਦੇਸ਼ ਭਗਤੀ ਦਾ ਪੂਰਨ ਰੰਗ ਵੀ ਚੜ੍ਹਿਆ ਹੋਇਆ ਆ, ਉਹ ਤੇ ਕੋਈ ਫੌਜ ਦੇ ਵਿੱਚ ਭਰਤੀ ਹੋਇਆ ਹੋਊਗਾ ਜਾਂ ਕੋਈ ਹੋਰ ਕਿਧਰੇ ਵੀ ਨੇਵੀ 'ਚ ਹੋ ਸਕਦਾ, ਕੋਈ ਕਿਤੇ ਵੀ ਹੋ ਸਕਦਾ ਹੈਗਾ। ਉਹ ਤੇ ਉੱਥੇ ਬਾਰਡਰਾਂ 'ਤੇ ਜਾ ਕੇ ਆਪਣੀਆਂ ਜਾਨਾਂ ਦਿੰਦੇ ਹੋਣਗੇ, ਜਿਹਨਾਂ ਦੇ ਅੰਦਰ ਭਾਵ ਇਹ ਵੀ ਉਹ ਸਾਰਾ ਕੁਛ ਕਰਨ ਤਾਂ, ਪਰ ਇੱਦਾਂ ਦਾ ਕੁਝ ਨਹੀਂ ਹੈਗਾ। ਸੋ ਸਰਕਾਰ ਦੇ ਮੂਹਰੇ ਵੀ ਇੱਕ ਸਵਾਲ ਹੈਗਾ ਵੀ ਤੁਸੀਂ ਇਹਨਾਂ ਨੂੰ ਸਿਕਿਉਰਟੀਆਂ ਦੇ ਕੇ ਰੱਖੀਆਂ ਕਿਉਂ ਹੋਇਆ ਇੱਦਾਂ, ਜਦੋਂ ਕਿ ਇਹਨਾਂ ਦੇ ਖਿਲਾਫ ਤੇ ਬਣਦੀਆਂ ਕਾਨੂੰਨੀ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ ਔਰ ਇਹਨਾਂ ਨੂੰ ਤੇ ਜੇਲ੍ਹਾਂ ਦੇ ਅੰਦਰ ਸੁੱਟਣਾ ਚਾਹੀਦਾ ਹੈਗਾ, ਪਰ ਇਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਢੁਕਵੀਂ ਕਾਰਵਾਈ ਨਹੀਂ ਹੁੰਦੀ, ਜਿਹੋ ਜਿਹੀ ਇਹਨਾਂ ਦੀ ਸ਼ਬਦਾਵਲੀ ਹੁੰਦੀ ਹੈ ਬਾਵਜੂਦ ਇਹਦੇ। ਪਰ ਵਾਹਿਗੁਰੂ ਜਾਣੇ, ਚਲੋ ਜਿੱਦਾਂ ਵੀ ਹੈਗਾ, ਉਹਨਾਂ ਨੇ ਇਹਨਾਂ ਨੂੰ ਸਿਕਿਉਰਟੀਆਂ ਦੇ ਕੇ ਰੱਖਿਆ ਆ ਵੀ ਤੁਸੀਂ ਸਿਕਿਉਰਟੀਆਂ ਲਓ ਤੇ ਤੁਸੀਂ ਸਿਰਫ ਆਹ ਕੁਛ ਬੋਲਣਾ ਹੀ ਆ ਬਸ ਸਿੱਖ ਯੋਧਿਆਂ ਦੇ ਖਿਲਾਫ, ਤੋਂ ਆਹ ਸਾਰਾ ਕੁਛ ਚੱਲਦਾ ਹੈਗਾ। ਹੁਣ ਜਿਹੜੀ ਉਹ ਗੱਲ ਆ, ਉਹ ਕਹਿੰਦਾ ਕਿ ਸਾਡੇ ਘਰੇ ਹਮਲਾ ਹੋਇਆ ਸੀਗਾ 29 ਮਈ ਨੂੰ ਤਿੰਨ ਜਣਿਆਂ ਵੱਲੋਂ, 20-25 ਕਹਿੰਦਾ ਕਿਰਪਾਨਾਂ ਮਾਰੀਆਂ ਗਈਆਂ ਸੀਗੀਆਂ। ਜ਼ਿਲ੍ਹਾ ਪ੍ਰਧਾਨ ਆ mukatsar sahib ਦਾ, ਉਹ ਨਾਮ ਹੈਗਾ ਰਵੀ ਕੁਮਾਰ। ਹੁਣ ਜਿੱਦਾਂ ਮੈਂ ਪਹਿਲਾਂ ਕਹਿ ਹਟਿਆ, ਔਰ ਇੱਕ ਵਾਰੀ ਨਹੀਂ, ਇੱਕ ਤੋਂ ਵਧੇਰੇ ਵਾਰਾਂ ਸਾਬਤ ਵੀ ਹੋ ਚੁੱਕਾ ਹੈਗਾ, ਇੱਥੋਂ ਦੀ ਪੁਲਿਸ ਹੀ ਸਾਬਤ ਕਰ ਚੁੱਕੀ ਆ ਇਹ ਗੱਲ, ਪੁਲਿਸ ਨੇ ਵੀ ਸਾਬਤ ਕੀਤਾ ਹੈਗਾ ਕਈ ਵਾਰ, ਔਰ ਕਿਹਾ ਵੀ ਹੈਗਾ, ਇੱਦਾਂ ਦੇ ਬੰਦੇ ਵੀ ਸਾਹਮਣੇ ਲੈ ਕੇ ਆਂਦੇ ਇਹਨਾਂ ਨੇ। ਇਹਨਾਂ ਦੇ ਸਿਕਿਉਰਿਟੀ ਲੈਣ ਦੇ ਵਾਸਤੇ ਆਪਣੇ ਉੱਪਰ ਆਪੇ ਹੀ ਹਮਲਾ ਕਰਵਾਇਆ ਜਾਂਦਾ, ਸਿਕਿਉਰਿਟੀ ਲੈਣ ਦੇ ਵਾਸਤੇ ਆਪਣੇ ਉੱਪਰ ਆਪੇ ਹੀ ਹਮਲਾ ਕਰਵਾਇਆ ਤੇ ਫਿਰ ਜਾ ਕੇ ਕਿਹਾ ਜੀ ਆਹ ਦੇਖੋ ਜੀ ਮੇਰੇ ਤੇ ਹਮਲਾ ਹੋ ਗਿਆ ਤੇ ਮੈਨੂੰ ਸਿਕਿਉਰਿਟੀ ਚਾਹੀਦੀ ਆ। ਆਹ ਕੁਛ ਕੀਤਾ ਜਾਂਦਾ ਹੈਗਾ ਆ। ਕਿੰਨੀ ਫੋਰਸ ਤੇ ਇਹ ਨਾਲ ਆਪਣੇ ਲੱਦੀ ਫਿਰਨ ਡਏ ਆ ਤੇ ਲੋਕਾਂ ਦਾ ਬੁਰਾ ਹਾਲ ਵਾ। ਪੁਲਿਸ ਨੂੰ ਜਿਹੜੇ ਕੰਮ ਕਰਨ ਦੇ ਵਾਸਤੇ ਕਹਿਣਾ ਚਾਹੀਦਾ ਵੀ ਤੁਸੀਂ ਆਹ ਕੰਮ ਕਰੋ ਲੋਕਾਂ ਦੀ ਸੇਵਾ ਦੇ ਵਿੱਚ, ਉਹ ਕਰਨ, ਪਰ ਉਹ ਪੁਲਿਸ ਵਾਲੇ ਵਿਚਾਰੇ ਉਹਨਾਂ ਨੂੰ ਉੱਧਰ ਲਾਇਆ ਹੋਇਆ ਵੀ ਤੁਸੀਂ ਇਹਨਾਂ ਦੁਆਲੇ ਹੋਏ ਰਹੋ। ਉਹਨਾਂ ਵਿੱਚੋਂ ਕਈ ਤਾਂ ਕਲਪੇ ਪਏ ਹੋਣਗੇ ਜ਼ਰੂਰ, ਪੱਕੀ ਗੱਲ ਵਾ, ਕਿਉਂਕਿ ਉਹਨਾਂ ਨੂੰ ਪਤਾ ਆ ਵੀ ਕਿੰਨਾ ਕੁ ਇਹਨਾਂ ਨੂੰ ਦੇਸ਼ ਭਗਤੀ ਦਾ ਜਨੂੰਨ ਹੈਗਾ, ਪਤਾ ਹੀ ਹੁੰਦਾ ਜਿਹੜੇ ਬੰਦੇ ਨਾਲ ਰਹਿੰਦੇ ਹੁੰਦੇ ਆ। ਖੈਰ ਚਲੋ, ਉਹਨਾਂ ਦੀਆਂ 100 ਮਜਬੂਰੀਆਂ ਹੋ ਸਕਦੀਆਂ ਨੇ, ਪਰ ਆਪਾਂ ਐਜ਼ ਅ ਪੱਤਰਕਾਰ ਗੱਲ ਜ਼ਰੂਰ ਕਰਦੇ ਹਾਂ ਵੀ ਕਈ ਵਾਰ ਇੱਦਾਂ ਦੀਆਂ ਗੱਲਾਂ ਨਸ਼ਰ ਹੋ ਚੁੱਕੀਆਂ ਨੇ ਵੀ ਸਿਕਿਉਰਟੀਆਂ ਲੈਣ ਦੇ ਵਾਸਤੇ ਇਹ ਇੱਦਾਂ ਦੇ ਸਟੰਟ ਕਰਦੇ ਹੀ ਰਹਿੰਦੇ ਆ। ਹੁਣ ਲਾਸਟ ਗੱਲ ਕਰਕੇ ਤੇ ਫਿਰ ਆਪਾਂ ਖਿਮਾ ਮੰਗ ਲੈਂਦੇ ਹਾਂ।
ਸੋ ਲਾਸਟ ਗੱਲ ਇਹ ਹੈ ਬਈ ਇਹ ਗੱਲ ਕਹਿੰਦੇ ਆ ਵੀ ਸਾਡੇ ਤੇ ਜਦੋਂ ਹਮਲਾ ਹੁੰਦਾ ਹੈਗਾ, ਸਾਡੇ ਗੇਟ ਭੰਨੇ ਜਾਂਦੇ ਆ, ਤਿੰਨ ਚਾਰ ਜਣੇ ਆਉਂਦੇ ਆ, ਕਿਰਪਾਨਾਂ ਸਾਡੇ ਗੇਟ ਤੇ ਮਾਰਦੇ ਆ, ਸਾਡੀ ਸੁਣਵਾਈ ਨਹੀਂ ਹੁੰਦੀ, ਸਾਨੂੰ ਧਰਨੇ ਲਾਉਣੇ ਪੈਂਦੇ ਆ। ਮੈਂ ਇਹਨਾਂ ਨੂੰ ਸਵਾਲ ਕਰਦਾ ਕਈ ਵਾਰ, ਅੱਗੇ ਵੀ ਕਈ ਵਾਰ ਕੀਤੇ, ਅੱਜ ਫਿਰ ਕਰਦਾ ਵੀ ਇਹਦਾ ਮਤਲਬ ਤੁਸੀਂ ਵੀ ਇਹ ਗੱਲ ਮੰਨਦੇ ਹੋ ਵੀ ਇੱਥੇ ਤੁਹਾਡੀ ਵੀ ਸੁਣਵਾਈ ਨਹੀਂ ਹੁੰਦੀ, ਇੱਦਾਂ ਹੀ ਆ ਨਾ ਜੀ? ਇਹ ਤੋਂ ਪਹਿਲਾਂ ਮੈਂ ਇੱਕ ਵਾਰ ਨਾ ਸ਼ਿਵ ਸੈਨਾ ਦੇ ਕਿਸੇ ਆਗੂ ਨਾਲ ਇੰਟਰਵਿਊ ਕੀਤੀ ਸੀਗੀ ਤੇ ਉਹਨੇ ਕਿਹਾ, ਕਹਿੰਦਾ ਵੀ ਇੱਥੇ ਉਹਨਾਂ ਸਮਿਆਂ ਵਿੱਚ ਕਹਿੰਦਾ 35,000 ਕਿਸੇ ਖਾਸ ਕਮਿਊਨਿਟੀ ਦੇ 35,000 ਹਿੰਦੂਆਂ ਦਾ ਕਤਲ ਕੀਤਾ ਗਿਆ। ਮੈਂ ਕਿਹਾ ਵੀ ਤੁਹਾਡੇ ਕੋਲ ਕੋਈ ਡਿਟੇਲ ਹੈਗੀ ਆ, ਕੋਈ 350 ਕੁ ਜਣਿਆਂ ਦੀ ਤੁਸੀਂ ਲੈ ਕੇ ਆਓ ਵੀ ਮੈਂ ਵੀ ਐਜ਼ ਆ ਪੱਤਰਕਾਰ ਚੱਲਦਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰੀਏ, ਵੀ ਆਪਾਂ ਉਹਨਾਂ ਨੂੰ ਵੀ ਜਾ ਕੇ ਪਰਿਵਾਰਾਂ ਨੂੰ ਪੁੱਛੀਏ ਵੀ ਤੁਸੀਂ FIR ਦਰਜ ਕਰਵਾਈਆਂ ਸੀਗੀਆਂ। 35,000 ਬਹੁਤ ਗਿਣਤੀ ਹੁੰਦੀ ਆ, 300। ਉਹ ਕਹਿੰਦਾ ਵੀ ਚੰਗਾ ਹੋਇਆ, ਕਹਿੰਦਾ ਤੁਸੀਂ ਮੈਨੂੰ ਦੱਸ ਦਿੱਤਾ, ਕਹਿੰਦਾ ਆਪਾਂ ਨਾ ਕਹਿੰਦਾ ਹੁਣ ਡਾਟਾ ਇਕੱਠਾ ਕਰਾਂਗੇ। ਇਸ ਗੱਲ ਨੂੰ ਕਈ ਸਾਲ ਹੋ ਗਏ ਆ, ਪਰ ਕਿਸੇ ਨੇ ਕੋਈ ਡਾਟਾ ਇਕੱਠਾ ਨਹੀਂ ਕੀਤਾ। ਕਿਉਂ ਨਹੀਂ ਕੀਤਾ ਭਲਾ? ਕਿਉਂਕਿ ਹੈ ਹੀ ਨਹੀਂ ਹੈ। ਇੱਕ ਪ੍ਰੋਪੇਗੈਂਡਾ ਕੀਤਾ ਜਾਂਦਾ, ਇੱਕ ਝੂਠੇ ਨੈਰੇਟਿਵ, ਇੱਕ ਝੂਠੇ ਬਿਰਤਾਂਤ ਸਿਰਜਣ ਦੇ ਯਤਨ ਕੀਤੇ ਜਾਂਦੇ ਆ, ਲੋਕਾਂ ਵਿੱਚ ਇੱਕ ਗੱਲ ਫੈਲਾਈ ਜਾਂਦੀ ਆ ਵੀ ਆਹ ਕੁਛ ਵਾਪਰਿਆ ਸੀਗਾ, ਜਦੋਂ ਕਿ ਉਹ ਕੁਛ ਨਹੀਂ ਸੀ ਵਾਪਰਿਆ। ਮੈਂ ਉਹਨੂੰ ਵੀ ਉਦੋਂ ਵੀ ਆਖਿਆ ਸੀਗਾ, ਅੱਜ ਵੀ ਉਹੀ ਗੱਲ ਕਹਿੰਦਾ ਵੀ ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ ਵੀ ਤੁਹਾਡੇ ਨਾਲ ਐਡਾ ਜ਼ਿਆਦਾ ਧੱਕਾ ਹੋ ਗਿਆ, ਤੁਹਾਨੂੰ ਵੀ ਇਨਸਾਫ ਨਹੀਂ ਮਿਲਿਆ। ਸਿੱਖ ਵੀ ਕਹਿੰਦੇ ਆ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਸਿੱਖ ਤੇ ਤਾਂ ਕਰਕੇ ਕਹਿੰਦੇ ਅਸੀਂ ਬਾਗੀ ਹੋ ਗਏ। ਜਿਹੜੇ ਸਿੱਖ ਬਾਗੀ ਹੋ ਗਏ, ਕਹਿੰਦੇ ਅਸੀਂ ਤਾਂ ਬਾਗੀ ਹੋ ਗਏ, ਸਾਨੂੰ ਇੱਥੇ ਨਿਆਂ ਨਹੀਂ ਮਿਲਦਾ, ਸਾਨੂੰ ਦੂਜੇ, ਤੀਜੇ, ਚੌਥੇ ਦਰਜੇ ਦੇ ਸ਼ਹਿਰੀਆਂ ਵਾਂਗ ਰੱਖਿਆ ਜਾਂਦਾ ਹੈ। ਹੁਣ ਜੇ ਤੁਸੀਂ ਵੀ ਇਹੀ ਗੱਲ ਕਰਦੇ ਜੋ ਭਈ ਸਾਨੂੰ ਇਨਸਾਫ ਨਹੀਂ ਮਿਲਦਾ, ਤੁਹਾਨੂੰ ਵੀ ਧਰਨੇ ਲਾਉਣੇ ਪੈਂਦੇ ਅੱਜ, ਤਾਂ ਹੀ ਐਡੀ ਧੁੱਪ, ਕਿੰਨੀ ਜ਼ਿਆਦਾ ਧੁੱਪ ਹੈਗੀ ਹੈ, ਵਿਚਾਰਿਆਂ ਨੇ ਧਰਨਾ ਲਾਇਆ ਉੱਥੇ, ਤੁਹਾਨੂੰ ਵੀ ਲਾਉਣਾ ਪਿਆ ਨਾ ਧਰਨਾ ਉੱਥੇ ਜਾ ਕੇ ਵਿਚਾਰਿਆਂ ਨੂੰ, ਤੇ ਤੁਸੀਂ ਵੀ ਵਿਚਾਰੇ ਬਣ ਗਏ ਅੱਜ। ਇਹਦਾ ਮਤਲਬ ਕੀ ਬਣਿਆ? ਇਹਦਾ ਮਤਲਬ ਤੁਸੀਂ ਕਦੀ ਇੱਦਾਂ ਸੋਚਦੇ ਨਹੀਂ ਹੈਗੇ ਜੇ ਸੱਚੀ ਤੁਹਾਡੇ ਤੇ ਹਮਲਾ ਹੋਇਆ, ਤੁਹਾਡੀ ਸੁਣਵਾਈ ਨਹੀਂ ਹੁੰਦੀ, ਜਾਂ ਤਾਂ ਫਿਰ ਨਹੀਂ ਹੋਇਆ। ਪੁਲਿਸ ਨੂੰ ਵੀ ਪਤਾ ਹੈਗਾ, ਪੁਲਿਸ ਤਾਂ ਕਰਕੇ ਨਹੀਂ ਸੁਣਵਾਈ ਕਰਨ ਡਈ, ਉਹਨਾਂ ਨੂੰ ਪਤਾ ਵੀ ਜਾਣ ਕੇ ਡਰਾਮਾ ਕਰਵਾਇਆ ਗਿਆ ਹੋਊਗਾ। ਤੇ ਜੇ ਸੱਚੀ ਹੋਇਆ ਹੈਗਾ ਹਮਲਾ, ਮੈਨੂੰ ਨਹੀਂ ਪਤਾ ਹੈਗਾ, ਮੈਂ ਐਵੇਂ ਆਖਾਂ, ਜੇ ਸੱਚੀ ਹੋਇਆ ਹੈਗਾ ਤਾਂ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਭਲੇ ਫਿਰ ਤੁਸੀਂ ਕਦੇ ਕਦੇ ਇੱਦਾਂ ਨਹੀਂ ਸੋਚਦੇ ਹੈਗੇ ਕਿ ਜੇ ਤੁਹਾਡੇ ਤੇ ਸੱਚੀ ਹਮਲਾ ਹੋਇਆ, ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੇ ਜਿਨ੍ਹਾਂ ਦੇ ਨਾਲ ਹੋਰ ਬਹੁਤ ਕੁਝ ਸੱਚੀ ਵਾਪਰਿਆ ਇੱਥੇ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਤਾਂ ਕਰਕੇ ਉਹ ਬਾਗੀ ਬਣ ਗਏ। ਤੇ ਫਿਰ ਤੇ ਸਗੋਂ ਤੁਹਾਨੂੰ ਬਾਗੀਆਂ ਨਾਲ ਹਮਦਰਦੀ ਹੋਣੀ ਚਾਹੀਦੀ ਹੈ, ਔਰ ਕੇਵਲ ਹਮਦਰਦੀ ਹੀ ਨਹੀਂ ਹੋਣੀ ਚਾਹੀਦੀ, ਤੁਹਾਨੂੰ ਤੇ ਸਗੋਂ ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਖੜ੍ਹਨਾ ਹੀ ਨਹੀਂ, ਤੁਹਾਨੂੰ ਤਾਂ ਉਹਨਾਂ ਦੇ ਨਾਲ ਤੁਰਨਾ ਚਾਹੀਦਾ ਵੀ ਅਸੀਂ ਵੀ ਤੁਹਾਡੇ ਨਾਲ ਹੀ ਹੈਗੇ ਹਾਂ। ਸੁਣਵਾਈ ਭਾਈ ਜੇ ਤੁਸੀਂ ਸਿੱਖੋ ਕਹਿੰਦੇ ਸਾਡੀ ਨਹੀਂ ਹੁੰਦੀ ਤੇ ਸਾਡੀ ਵੀ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਤਾਂ ਤੁਹਾਨੂੰ ਵੀ ਚਾਹੀਦਾ ਹੈਗਾ ਕਿ ਸਿੱਖੋ ਜਿਹੋ ਜਿਹਾ ਰਾਜ ਪ੍ਰਬੰਧ ਖਾਲਸਾ ਜੀ ਤੁਸੀਂ ਚਾਹੁੰਦੇ ਜੋ ਭਈ ਸਾਨੂੰ ਵੀ ਕੇਵਲ ਨਾਲ ਤੋਰ ਲਓ ਆਪਣੇ, ਅਸੀਂ ਵੀ ਉੱਦਾਂ ਦੇ ਰਾਜ ਪ੍ਰਬੰਧ ਚਾਹੁੰਦੇ ਹਾਂ ਵੀ ਸਾਡੇ ਜਦੋਂ ਕੋਈ ਗੇਟ ਆਣ ਕੇ ਇੱਦਾਂ ਭੰਨ ਕੇ ਜਾਇਆ ਕਰਨ ਤਿੰਨ ਚਾਰ ਜਣੇ, ਤਾਂ ਸਾਡੀ ਵੀ ਸੁਣਵਾਈ ਹੋ ਜਾਇਆ ਕਰੇ, ਸਾਨੂੰ ਧਰਨੇ ਧੁੱਪਾਂ ਦੇ ਵਿੱਚ ਨਾ ਲਾਉਣੇ ਪਿਆ ਕਰਨ, ਅਸੀਂ ਕਾਹਨੂੰ ਪਿੰਡੇ ਲੂਹੀਏ। ਤੁਸੀਂ ਸਗੋਂ ਉਹਨਾਂ ਸਿੱਖਾਂ ਦੇ ਨਾਲ ਜਿਹੜੇ ਬਾਗੀ, ਤੁਸੀਂ ਉਹਨਾਂ ਦੇ ਨਾਲ ਸਗੋਂ ਖੜ੍ਹਿਆ ਕਰੋ। ਮੈਂ ਇਹ ਸਲਾਹ ਦੇਣੀ ਚਾਹੁੰਦਾ, ਮਤਲਬ ਕਿਸੇ ਬੰਨੇ ਕੰਢੇ ਤਾਂ ਲੱਗੋ ਹਨਾ, ਪਰ ਕਿਸੇ ਬੰਨੇ ਕੰਢੇ ਨਹੀਂ ਲੱਗਿਆ ਜਾਂਦਾ। ਗੱਲ ਤੇ ਇਹ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨ ਹੋ ਰਹੇ ਆ, ਜਿਹੜਾ ਕਿ ਪਹਿਲਾਂ ਤੋਂ ਹੀ ਖਰਾਬ ਹੈਗਾ ਆ, ਉਹਨੂੰ ਹੋਰ ਜ਼ਿਆਦਾ ਮਘਾਉਣਾ, ਹੋਰ ਜ਼ਿਆਦਾ ਅੱਗ ਦੇ ਭਾਂਬੜ ਮਚਾਉਣੇ, ਉਹਦੇ ਯਤਨ ਹੋ ਰਹੇ ਆ। ਆਪਾਂ ਉਮੀਦ ਕਰਦੇ ਆ ਕਿ ਜੇ ਪੁਲਿਸ ਨੂੰ ਪਹਿਲਾਂ ਪਤਾ ਹੀ ਹੋਊਗਾ ਤਾਂ ਹੀ ਸੁਣਵਾਈ ਨਹੀਂ ਹੋਈ ਹੈਗੀ ਇਹਨਾਂ ਦੀ, ਤਾਂ ਹੀ ਇਹਨਾਂ ਨੂੰ ਧਰਨਾ ਲਾਉਣਾ ਪਿਆ, ਤਾਂ ਪੁਲਿਸ ਨੂੰ ਚਾਹੀਦਾ ਹੈਗਾ ਕਿ ਇਸ ਗੱਲ ਨੂੰ ਨਸ਼ਰ ਕੀਤਾ ਜਾਵੇ ਕਿ ਇਹਨਾਂ ਦੇ ਘਰ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ ਸੀਗਾ। ਜੇ ਹੋਇਆ ਸੀਗਾ ਤਾਂ ਕਿਹਨੇ ਕੀਤਾ ਸੀਗਾ, ਕੀ ਇਹਨਾਂ ਨੇ ਆਪ ਹੀ ਕਰਵਾਇਆ ਸੀਗਾ, ਤੇ ਜੇ ਆਪ ਹੀ ਨਹੀਂ ਕਰਵਾਇਆ ਸੀਗਾ, ਜੇ ਕੋਈ ਸੱਚੀ ਕਿਸੇ ਨੇ ਕੀਤਾ ਸੀਗਾ ਤਾਂ ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ। ਪਰ ਜੇ ਇਹਨਾਂ ਨੇ ਆਪ ਹੀ ਕੀਤਾ ਹੈਗਾ, ਜਿੱਦਾਂ ਪੁਲਿਸ ਨੇ ਕਈ ਵਾਰ ਪਹਿਲਾਂ ਵੀ ਨਸ਼ਰ ਕੀਤੇ ਕਈ ਬੰਦੇ ਇਹਨਾਂ ਦੇ ਸਿਕਿਉਰਟੀਆਂ ਲੈਣ ਵਾਸਤੇ ਸਾਰਾ ਕੁਝ ਕਰਦੇ ਆ, ਫਿਰ ਆਹ ਵੀ ਗੱਲ ਨਸ਼ਰ ਪੁਲਿਸ ਨੂੰ ਜ਼ਰੂਰ ਕਰ ਦੇਣੀ ਚਾਹੀਦੀ ਹੈ। ਪਰ ਅੱਜ ਜਿਹੜੀ ਉੱਥੇ ਮੰਦਭਾਗੀ ਘਟਨਾ ਵਾਪਰੀ ਹੈ, ਕਿਵੇਂ ਇੱਕ ਸਿੱਖ ਨੌਜਵਾਨ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ, ਸੋ ਮੈਨੂੰ ਲੱਗਦਾ ਕਿ ਸਿੱਖਾਂ ਦੇ ਕੇਵਲ ਇਹਦੇ ਨਾਲ ਹਿਰਦੇ ਵਲੂੰਧਰੇ ਹੀ ਨਹੀਂ ਗਏ ਹੋਣਗੇ, ਸਿੱਖਾਂ ਦੇ ਅੰਦਰ ਇੱਕ ਬੇਹੱਦ ਰੋਸ ਅਤੇ ਗੁੱਸੇ ਦੀ ਲਹਿਰ ਵੀ ਜ਼ਰੂਰ ਹੋਊਗੀ, ਜਿਹੜੇ ਕਿ ਅੱਜ ਨਹੀਂ ਤੇ ਕੱਲ੍ਹ ਕਿਸੇ ਹੋਰ ਹੀ ਤਰ੍ਹਾਂ ਦਾ ਰੂਪ ਵੀ ਅਖਤਿਆਰ ਕਰ ਸਕਦੀ ਹੈ। ਸੋ ਇੱਦਾਂ ਦੇ ਹਾਲਾਤ ਨਾ ਬਣਨ ਉਹਦੇ ਲਈ ਜਿੱਥੇ ਪ੍ਰਸ਼ਾਸਨ ਨੂੰ, ਉੱਥੇ ਸਮਾਂ ਰਹਿੰਦਿਆਂ ਸਰਕਾਰ ਨੂੰ ਵੀ ਇਸ ਕਿਸਮ ਦੇ ਲੋਕਾਂ ਨੂੰ ਸਖਤੀ ਦੇ ਨਾਲ ਨੱਥ ਪਾਉਣ ਦੀ ਜ਼ਰੂਰਤ ਹੈ, ਜਿਹੜੇ ਪੰਜਾਬ ਦੇ ਪਹਿਲਾਂ ਤੋਂ ਹੀ ਖਰਾਬ ਮਾਹੌਲ ਨੂੰ ਹੋਰ ਜ਼ਿਆਦਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਮੈਂ ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ, ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਹੋ, ਤੁਹਾਨੂੰ ਮੇਰੀ ਕੋਈ ਗੱਲ ਲੱਗੀ ਹੋਵੇ ਕਿ ਨਹੀਂ ਆਹ ਗੱਲ ਠੀਕ ਨਹੀਂ ਹੈ, ਜਾਂ ਆਹ ਗੱਲ ਜਮਾਂ ਹੀ ਠੀਕ ਹੈ, ਜਾਂ ਸਾਰੀਆਂ ਗੱਲਾਂ ਠੀਕ ਨੇ, ਤਾਂ ਤੁਸੀਂ ਸੱਭਿਅਕ ਭਾਸ਼ਾ ਦੇ ਵਿੱਚ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਇੱਕ ਗੱਲ ਤੇ ਦੂਜੀ ਗੱਲ ਲਾਸਟ, ਜੇ ਕੋਈ ਸ਼ਿਵ ਸੈਨਾ ਵਾਲਾ ਸੱਜਣ ਜਾਂ ਕੋਈ ਉਹਨਾਂ ਦਾ ਹਮਾਇਤੀ ਮੇਰੀ ਗੱਲਬਾਤ ਨੂੰ ਸੁਣਦਾ ਹੋਵੇ ਤਾਂ ਮੈਂ ਉਹਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਸੱਭਿਅਕ ਭਾਸ਼ਾ ਦੇ ਵਿੱਚ ਆਪਣੀ ਵੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਤੇ ਮੈਂ ਤੁਹਾਨੂੰ ਆਪਣਾ ਨੰਬਰ ਬੋਲ ਦਿੰਦਾ, 9478541146, 9478541146। ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰਿਓ ਐਜ਼ ਅ ਪੱਤਰਕਾਰ, ਇਮਾਨਦਾਰੀ ਦੇ ਨਾਲ ਤੁਹਾਡਾ ਪੱਖ ਵੀ ਆਪਾਂ ਲੈਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਸ ਸੰਬੰਧ ਵਿੱਚ ਤੁਸੀਂ ਕੁਝ ਕਹਿਣਾ ਚਾਹੋਗੇ ਬਾ ਦਲੀਲ ਪਰ, ਤੱਥਾਂ ਦੇ ਆਧਾਰ ਦੇ ਉੱਪਰ, ਦਲੀਲਾਂ ਦੇ ਨਾਲ ਤੁਸੀਂ ਗੱਲਬਾਤ ਕਰਨ ਵਾਸਤੇ ਆ ਸਕਦੇ ਹੋ। ਖੁੱਲ੍ਹਾ ਦਰਵਾਜ਼ਾ ਸਾਡਾ ਤੁਹਾਡੇ ਵਾਸਤੇ। ਧੰਨਵਾਦ ਸਾਰਿਆਂ ਦਾ ਜੀ।